ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਇਹ ਤੁਹਾਨੂੰ ਦੱਸਾਂਗੇ। ਸੋ ਅੱਜ ਚੌਦਾਂ ਅਕਤੂਬਰ ਦਾ ਦਿਨ ਹੈ ਜੀ, ਉੱਨੀ ਅਕਤੂਬਰ ਤੱਕ ਹਾਂ ਹਾਂ ਜਿਹੜੀ ਗੱਲ ਕਰਨੀ ਹੈ ਮੌਸਮ ਦੀ। ਪੰਜਾਬ ਦਾ ਮੌਸਮ ਸਾਫ਼ ਹੀ ਬਣਿਆ ਹੋਇਆ ਬੀਤੇ ਦਿਨਾਂ ਦੇ ਵਿੱਚ, ਤੇ ਆਉਂਦੇ ਜੇਕਰ ਆਪਾਂ ਚਾਰ ਪੰਜ ਦਿਨਾਂ ਦੀ ਗੱਲ ਕਰਦੇ ਹਾਂ ਤੇ ਲਗਭਗ ਸੋਲਾਂ ਸਤਾਰਾਂ ਤਰੀਕ ਤੱਕ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਅਠਾਰਾਂ, ਉੱਨੀ, ਵੀਹ, ਇੱਕੀ ਦੇ ਆਸ-ਪਾਸ ਇੱਕ ਅੱਧੇ ਦਿਨ ਹੋ ਸਕਦਾ ਕਿ ਕਿਤੇ ਹਲਕੀ ਟੁੱਟਵੀਂ ਬੱਦਲਵਾਈ ਦੇ ਨਾਲ ਹਲਕੇ ਫੁਲਕੇ ਜਿਹੇ ਛਰਾਟੇ ਲੱਗ ਜਾਣ, ਖਾਸ ਕਰ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ। ਅਤੇ ਵੱਡੇ ਪੱਧਰ 'ਤੇ ਫਿਲਹਾਲ ਸੰਭਾਵਨਾ ਮੀਂਹ ਦੀ ਨਹੀਂ ਹੈ, ਅਤੇ ਪੰਜਾਬ ਦੇ ਬਹੁਤੇ ਖੇਤਰ ਹੈ ਜਿਹੜੇ ਉਹ ਵੀਹ ਤਰੀਕ ਤੱਕ ਸਾਫ਼ ਹੀ ਰਹਿੰਦੇ ਜਾਪ ਰਹੇ ਨੇ, ਉੱਨੀ ਵੀਹ ਤਰੀਕ ਤੱਕ, ਅਤੇ ਦੀਵਾਲੀ ਤੱਕ ਵੀ ਕੋਈ ਮੌਸਮ ਦੇ ਵਿੱਚ ਵੱਡੇ ਪੱਧਰ 'ਤੇ ਤਬਦੀਲੀ ਸੰਭਵ ਨਹੀਂ ਹੈ। ਸੋ ਦੀਵਾਲੀ ਤੋਂ ਪਹਿਲਾਂ ਅਤੇ ਦੀਵਾਲੀ ਤੋਂ ਬਾਅਦ ਜਿਹੜਾ ਰੌਲਾ ਧੂੰਏ ਦਾ ਪੈਂਦਾ ਹੁੰਦਾ, ਯਾਨੀ ਕਿ ਸਮੋਗ ਬਣਦੀ ਹੁੰਦੀ ਹੈ, ਉਹ ਬਣਨ ਦੇ ਆਸਾਰ ਨੇ, ਅਤੇ ਹੋ ਸਕਦਾ ਦੋ ਤਿੰਨ ਦਿਨ ਪਹਿਲਾਂ ਵੀ ਜਿਹੜਾ ਧੂੰਏ ਦਾ ਧੁੰਦ ਧੁੰਦ ਅਤੇ ਧੂੰਏ ਦਾ ਜਿਹੜਾ ਮਿਕਸਚਰ ਸਮੋਗ ਹੈ, ਉਹ ਕਾਫੀ ਖੇਤਰਾਂ ਦੇ ਵਿੱਚ ਵਾਪਸੀ ਕਰ ਸਕਦੀ ਹੈ। ਅਤੇ ਦੀਵਾਲੀ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਉਹ ਸਮੋਗ ਵੱਡੇ ਪੱਧਰ 'ਤੇ ਵਾਪਸੀ ਕਰਦੀ ਹੁੰਦੀ ਹੈ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੀ, ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ। ਪੰਜਾਬ ਦੇ ਲਈ ਵਾਰਨਿੰਗ ਹੈ ਚੌਦਾਂ ਅਕਤੂਬਰ ਹੋਈ ਤਰੀਕ ਜਿਹੜੀ ਆ ਪਈ ਹੋਈ ਹੈ, ਚੌਦਾਂ ਤੋਂ ਲੈ ਕੇ ਵੀਹ ਅਕਤੂਬਰ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਵੱਡੇ ਪੱਧਰ 'ਤੇ ਕੋਈ ਅਲਰਟ ਚੇਤਾਵਨੀ ਨਹੀਂ ਹੈ। ਧੰਨਵਾਦ।